ਜਿਹੜਾ ਟ੍ਰੇਲਰ ਮਾਰਕੀਟ 'ਚ 25-30 ਹਜ਼ਾਰ ਦਾ ਵਿਕਣਾ, ਉਹ ਮੈਨੂੰ ਅੱਧੀ ਪ੍ਰਾਈਸ ਮਿਲ ਜਾਣਾ, 12, 13, 14 ਹਜ਼ਾਰ ਦਾ ਮਿਲ ਜਾਣਾ।
ਹੂੰ।
ਤੋਂ ਮੈਂ ਕ੍ਰੈਡਿਟ ਕਾਰਡ ਚੱਕ ਕੇ ਪਿਕ ਕਰ ਲੈਣਾ ਜੀ।
ਵੀ ਸਾਨੂੰ ਚਾਹੀਦਾ ਬਈ ਹੁਣ।
ਹਾਂ, ਚਾਹੀਦਾ, ਮੈਂ ਕ੍ਰੈਡਿਟ ਕਾਰਡ ਦੇਣਾ ਉਹਨਾਂ ਨੂੰ, ਮਿਲਣੇ ਕ੍ਰੈਡਿਟ ਰਾਈਟ ਵੇ ਪੈਸੇ ਮਿਲ ਗਏ, ਕੋਈ ਲੋਨ ਨਹੀਂ ਅਪਲਾਈ, ਕੋਈ ਕੁਛ ਨਹੀਂ।
ਹੂੰ। ਜੀ।
ਐਂ ਕਰਕੇ ਪਹਿਲੇ 10 ਜਾਂ 11 ਟ੍ਰੇਲਰ ਅਸੀਂ ਸਾਰੇ ਕ੍ਰੈਡਿਟ ਕਾਰਡ ਚੱਕੇ।
ਹੂੰ।
ਤੇ ਜਿਹੜੇ ਕ੍ਰੈਡਿਟ ਕਾਰਡ ਦੇ ਆ ਟਾਈਮ ਪੂਰਾ ਉਹ ਦੇ ਦਿੰਦੇ ਉੱਥੇ ਅਮਰੀਕਾ, ਇੱਥੇ ਤਾਂ ਦਿੰਦੇ ਨਹੀਂ ਹੈ।
ਜੀ।
ਅਮਰੀਕਾ ਦਿੰਦੇ ਕਿ 6 ਮਹੀਨੇ ਤੁਹਾਡੀ ਕੋਈ ਪੇਮੈਂਟ ਨਹੀਂ ਤੇ ਕੋਈ ਇੰਟਰਸਟ ਨਹੀਂ।
ਹੂੰ। 6 ਮਹੀਨੇ ਕੋਈ ਪੇਮੈਂਟ ਤੁਸੀਂ ਬੈਕ ਨਹੀਂ ਕਰਨੀ ਹੈਗੀ।
ਕੋਈ ਪੇਮੈਂਟ ਨਹੀਂ ਦੇਣੀ ਤੇ ਕੋਈ ਇੰਟਰਸਟ ਨਹੀਂ ਹੈ। ਸੋ ਪਹਿਲੇ ਜਿਵੇਂ ਮੈਂ ਲਿਖਿਆ, ਜਿਵੇਂ ਲੱਖ ਡਾਲਰ ਲਿਮਿਟ ਸੀ, ਉਹ 'ਤੇ ਮੈਂ ਚਾਰ ਟ੍ਰੇਲਰ ਚੱਕ ਲਏ ਜਾਂ ਪੰਜ ਆ ਗਏ, ਜਿਹੜੇ ਜਿੰਨੇ ਆ ਗਏ।
ਹੂੰ।
ਉਹ ਦੇਖਿਆ ਕਿ ਹੁਣ ਇਹਦੀ ਹੁਣ ਡੇਟ ਪੂਰੀ ਆਉਣ ਵਾਲੀ ਹੋ ਗਈ। ਉਹਨਾਂ ਮਹੀਨਾ ਪਹਿਲਾਂ ਆ ਜਾਂਦਾ ਕਿ ਹੁਣ ਇਸ ਮੰਥ ਤੁਹਾਡੀ ਡੇਟ ਸ਼ੁਰੂ ਹੋ ਜਾਣੀ ਪੇਮੈਂਟ।
ਹੂੰ।
ਮੈਂ ਫਿਰ ਵੇਖਣਾ ਦੂਜਾ ਕ੍ਰੈਡਿਟ ਕਾਰਡ ਕਿਹੜਾ ਮੈਨੂੰ ਆਫਰ ਆ ਰਹੀ ਹੈ।
ਹੂੰ।
ਉਹ ਜਿਹੜੇ ਉੱਧਰ ਲੱਖ, ਪੌਣੇ ਸਵਾ ਪੌਣੇ ਲੱਖ ਦਾ ਸੀਗਾ, ਉਹ ਚੱਕ ਕੇ ਮੈਂ ਦੂਜੇ 'ਤੇ ਕਰ ਲੈਣਾ ਜੀ।
ਹੂੰ।
ਉਹ ਉੱਥੇ ਫਿਰ 6 ਮਹੀਨੇ ਨੋ ਪੇਮੈਂਟ,
ਅੱਗੇ ਅੱਗੇ ਪੇ ਕਰਕੇ ਉਹਦੇ ਥਰੂ ਹੀ।
ਅੱਗੇ ਥਰੂ ਉਹੀ ਇੰਟਰਸਟ ਫ੍ਰੀ ਮਨੀ, ਬੈਂਕ ਆ ਉਹਨਾਂ ਕ੍ਰੈਡਿਟ ਕਾਰਡਾਂ ਦੀ ਮਨੀ ਯੂਜ਼ ਕਰਕੇ ਪਹਿਲੇ 10 ਜਾਂ 12 ਟ੍ਰੇਲਰ ਅਸੀਂ without any loan, without any ਕਿਸ਼ਤ, ਵਿਦਆਊਟ ਐਨੀ ਇੰਟਰਸਟ, ਅਸੀਂ 10-12 ਟ੍ਰੇਲਰ ਆਪ ਅਸੀਂ ਇੰਜ ਪਾਏ ਜੀ ਆਪਦੇ।
ਹੂੰ। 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 ਇਹ 10-12 ਟ੍ਰੇਲਰ ਪਾਉਣ ਨੂੰ ਸਾਲ ਲੱਗਿਆ ਜਾਂ ਉਸ ਤੋਂ ਵੱਧ ਪਿਆ?
ਸਾਲ ਕੁ ਲੱਗ ਗਿਆ ਹੋਣਾ ਜੀ, ਸਾਲ ਕੁ ਲੱਗ ਗਿਆ ਹੋਣਾ।
ਤੇ ਸਾਲ ਤੁਸੀਂ ਇੱਕ ਕਾਰਡ ਤੋਂ ਦੂਜੇ ਕਾਰਡ ਦੀ ਪੇਮੈਂਟ ਕਰਕੇ?
ਪੇਮੈਂਟ ਹੀ ਨਹੀਂ ਕਰਕੇ, ਸਿਰਫ ਲੋਨ ਟ੍ਰਾਂਸਫਰ ਕਰਕੇ।
ਹੂੰ। ਟ੍ਰਾਂਸਫਰ ਕਰਕੇ।
ਪਰ ਉਹ ਵੇਖੋ ਨਾ, ਉਨੇ ਚਿਰ 'ਚ ਮੈਂ ਜਿਹੜੇ ਪਹਿਲੇ ਪੰਜ ਟ੍ਰੇਲਰ ਸੀ, ਉਹ ਮੈਨੂੰ ਹਰ ਮਹੀਨੇ $1000 ਵੀ ਆਉਣ ਲੱਗ ਗਿਆ ਨਾ ਜੀ।
ਹੂੰ। ਹੂੰ, ਉਹ ਫ੍ਰੀ ਕਰ ਲਿਓ।
ਉਹ ਟ੍ਰੇਲਰ $1000 ਕੋ ਮੇਰਾ ਖਰਚਾ ਜ਼ੀਰੋ ਹੋ ਗਿਆ, ਮੈਂ ਨਾ ਉਹਦੀ ਪੇਮੈਂਟ ਦੇ ਰਿਹਾ।
ਹੂੰ।
ਇੰਸ਼ੋਰੈਂਸ ਜਿਹਨੂੰ ਰੈਂਟਲ ਦਿੱਤਾ, ਉਹਨੇ ਇੰਸ਼ੋਰੈਂਸ ਕਰਾਉਣੀ ਹੈ, ਸੋ ਮੇਰਾ ਤਾਂ ਖਰਚਾ ਜ਼ੀਰੋ ਹੈ।
ਹੂੰ।
ਰਿਪੇਅਰ ਉਹਨਾਂ ਨੇ ਕਰਾਉਣੀ ਹੈ, ਟਾਇਰ ਜੋ ਸਾਰਾ ਕੁਝ ਉਹਨਾਂ ਦਾ ਹੈ। ਮੈਂ ਤਾਂ ਸਿਰਫ ਹੁਣ ਟ੍ਰੇਲਰ ਇੱਕ ਵਾਰ ਲੈ ਕੇ ਦਿੰਦਾ, ਜਿਹੋ ਜਿਹੇ ਟਾਇਰ। ਸੋ ਜੇ 10 ਟ੍ਰੇਲਰ ਮੇਰੇ ਸਾਲ 'ਚ ਹੋ ਗਏ, ਉਹ ਸਾਲ 'ਚ ਮੈਂ ਲੱਖ ਡਾਲਰ ਵੀ ਕਮਾ ਲਿਆ ਨਾ ਜੀ।
ਹੂੰ। ਅੱਜ ਤੱਕ ਹਾਈਐਸਟ ਕਿੰਨਾ ਕਮਾਇਆ ਹੋ ਤੁਸੀਂ, ਜੇ ਰਫਲੀ ਆਪਾਂ ਦੇਖੀਏ?
ਬਹੁਤ ਪਤਾ ਹੀ ਨਹੀਂ, ਰੱਬ ਹੀ ਜਾਣੇ ਜੀ। ਆਹ ਟਰੱਕ ਟ੍ਰੇਲਰ 'ਚ ਮੈਂ ਦੱਸੀ ਨਾ, ਮੈਂ 22-23 ਟ੍ਰੇਲਰ ਕਰ ਲਏ ਸੀਗੇ ਤੇ 22 ਟ੍ਰੇਲਰ ਮੀਨਸ ਮੈਂ ਹਰ ਮਹੀਨੇ ਦਾ 2 ਲੱਖ ਆਪਣਾ $22,000 ਸੀਗਾ, ਕਿੰਨਾ 22,000 ਰੁਪਇਆ ਹੋ ਗਿਆ।
ਤੇ ਹੂੰ। ਹੂੰ। 22,000।
22-23 ਹਜ਼ਾਰ ਰੁਪਇਆ ਮੈਨੂੰ ਸਿਰਫ ਉਹ ਟ੍ਰੇਲਰ 'ਚ ਮਿਲੀ ਜਾਂਦਾ ਸੀ, ਜਿਹੜੇ ਕਿ ਮੈਂ ਸਟਾਰਟ ਕੀਤੇ ਸੀ without my money, without paying any interest, without making any payments.
ਹੂੰ। ਮੈਂ ਇੱਕ ਚੀਜ਼ ਦੇਖੀ ਵੀ ਜਦੋਂ ਬੰਦੇ ਕੋਲ ਨਾ ਬਿਜ਼ਨਸ ਬਾਹਲਾ ਐਕਸਪੈਂਡ ਹੋ ਜਾਂਦਾ ਵਾ, ਪਹਿਲਾਂ ਪਹਿਲਾਂ ਬੰਦਾ ਧਿਆਨ ਰੱਖਦਾ ਵੀ ਕਿੰਨੇ ਪੈਸੇ ਆ ਗਏ, ਕਿੰਨੇ ਚਲੇ ਗਏ।
Right.
ਉਸ ਤੋਂ ਬਾਅਦ ਬੰਦਾ ਕਹਿੰਦਾ ਯਾਰ ਚੱਲ ਆ ਗਏ, ਧਿਆਨ ਨਹੀਂ ਰੱਖਦੇ। ਵੀ ਇਹ ਚੀਜ਼ ਇੱਦਾਂ ਕਿਉਂ ਹੁੰਦੀ ਹੁੰਦੀ ਹੈ?
Because ਮੈਂ ਸ਼ੁਰੂ ਤੋਂ ਪੈਸੇ ਬਾਰੇ ਮੇਰਾ ਕਦੇ ਵੀ ਨਹੀਂ ਸੀ।
ਹੂੰ।
ਮੇਰੇ ਪੈਸੇ ਦਾ ਜਦੋਂ ਟਰੱਕਿੰਗ ਸਾਡੇ 90 ਟਰੱਕ ਵੀ ਹੋ ਗਏ ਆ, ਮੈਂ ਨਾ ਕਦੇ ਪੇਮੈਂਟ ਕੱਟੀ ਸੀ।
ਹੂੰ।
ਜਦੋਂ ਮੈਂ ਕਿਉਂ ਜਿੱਦਣ ਵਾਈਫ ਮੇਰੀ ਲੈਂਡ ਕੀਤੀ ਹੈ, ਫਰਸਟ ਡੇ ਮੈਂ ਕਿਹਾ ਪੈਸੇ ਮੈਂ ਕਮਾਊਂ, ਤੁਸੀਂ ਬੱਚਿਆਂ ਨੂੰ ਟੇਕ ਕੇਅਰ ਕਰਨੀ ਹੈ, ਕਿਉਂਕਿ I don't want them ਕਿ ਗੈਟਿੰਗ ਬੈਡ, ਹੈ ਨਾ।
ਹੂੰ। ਹੂੰ। ਹੂੰ।
ਸੋ ਉਹਨੇ ਪਹਿਲੇ ਆਪਦੇ ਜਿੰਨੇ ਚਿਰ ਬੱਚੇ ਸਾਡੇ 6th 7th grade 'ਚ ਨਹੀਂ ਗਏ, ਵਾਈਫ ਡਿਡਨਟ ਵਰਕ।
ਹੂੰ।
ਉਹਨੇ ਆਪਦਾ, she is highly educated, but she sacrifice everything ਕਿ ਨਹੀਂ, ਕਿਡਸ ਨੂੰ ਫਸਟ ਪ੍ਰਾਇਓਰਟੀ। ਮੈਂ ਕਿਹਾ ਮਨੀ ਕਮਾਉਣ ਨੂੰ ਮੈਂ ਬੈਠਾ, don't worry, ਸੰਭਾਲਣੇ ਤੂੰ ਹੈ।
ਹੂੰ।
ਮੈਂ ਤਾਂ ਕਦੇ ਵੀ ਕਦੇ ਵੀ ਜਿੱਦਾਂ ਦੀ ਇਹ ਲੈਂਡ ਕੀਤੀ ਸੀ, ਮੈਂ ਨਾ ਕਦੇ ਚੈੱਕ ਕੱਟਿਆ, ਮੈਂ ਸਿਰਫ ਖਰਚਦਾ ਸੀ।
ਹੂੰ।
ਉਹਨੇ ਆਪੇ ਸੇਵ ਕਰਨੇ ਆ, ਆਪੇ ਕਰਨੇ ਆ। ਕਿ ਮੇਰੀ ਇੱਕ ਹੈਬਿਟ ਸੀ, ਜਦੋਂ ਮੈਂ ਜੋ ਉੱਥੇ ਚੈੱਕ ਹੀ ਮਿਲਦਾ, ਉੱਥੇ ਕਿਹੜਾ ਕੈਸ਼ ਦਿੰਦੇ ਆ, ਜਦੋਂ ਕੰਪਨੀ ਨੇ ਚੈੱਕ ਦੇਣਾ, ਮੈਂ ATM 'ਚ ਘਰੇ ਆਉਣ ਤੋਂ ਪਹਿਲਾਂ ਮੈਂ ਰਾਤ ਨੂੰ ਚੈੱਕ ਜਮ੍ਹਾਂ ਕਰਾਉਣਾ ਤੇ ਨਾਲ ਮੈਂ ਆਪਦੀ ਵਾਈਫ ਨੂੰ ਜਿੰਨਾ ਮੈਕਸਿਮਮ ਲਿਮਟ ਹੁੰਦੀ ਸੀ, ਓਨੇ ਮੈਂ ਨਾਲ ਕੈਸ਼ ਕਰਾ ਕੇ ਨਾਲ ਕਢਾ ਦੇਣੇ ਕਿ ਆ ਲਓ, ਜਿਹੜਾ ਆਪਣਾ ਘਰੇ ਤੂੰ ਨੇ ਕੋਈ ਕੰਮ ਕੁਮ ਖਰਚਾ ਕਰਨਾ, ਜਿਹੜਾ ਆਪਾਂ ਕੈਸ਼ ਕਰਨਾ, ਉਹ 300, 500 ਦਾ ਜੋ ਵੀ ਉਹ ਹੋ ਜਾਣਾ।
ਹੂੰ ਹੂੰ ਹੂੰ
ਸੋ ਉਦੋਂ ਬਾਅਦ ਜਦੋਂ ਟਰੱਕਿੰਗ 'ਚ ਆਏ ਤੇ ਸ਼ੀ ਕੇਮ, ਉਦੋਂ ਪਹਿਲਾਂ ਮੇਰੇ ਨਾਲ ਟਰੱਕਿੰਗ 'ਚ ਨਹੀਂ ਆਈ ਉਹ, because she was real estate agent.
Okay. Okay.
ਪੈਸੇ ਚੰਗੇ ਬਣਾ ਰਹੀ ਸੀਗੀ।
ਰੀਅਲ estate ਦੇ ਵਿੱਚ।
ਰੀਅਲ estate agency, ਉਹ ਘਰ ਸੈਲ ਕਰਦੀ ਸੀ, ਲੋਨ ਕਰਦੇ ਸੀ।
ਹੂੰ ਹੂੰ
So she was in trucking. ਸਾਡਾ ਅਸੀਂ ਬੰਦਾ ਇੱਕ ਰੱਖ ਲਿਆ ਆਪਣਾ ਸਾਊਥ ਦਾ, ਨਾਂ ਤਾਂ ਮੈਂ ਭੁੱਲ ਗਿਆ।
ਹੂੰ
ਉਹਨੇ ਕਦੇ ਕਿਸੇ ਨੂੰ 10,000 ਵੱਧ ਦੇ ਦੇਣਾ, ਕਦੇ ਕਿਸੇ ਨੂੰ 15,000 ਵੱਧ ਦੇ ਦੇਣਾ।
ਹੂੰ ਹੂੰ
अब भैया जी ਲੈਟਰ ਲੈਟਰ लिखता हूँ, पैसे मंगाता हूँ। ਫਿਰ ਮੈਂ ਵਾਈਫ ਨੂੰ ਮੈਂ ਕਿਹਾ, ਜਿੰਨੇ ਤੂੰ ਮਹੀਨੇ 'ਚ ਕਮਾਉਂਦੀ ਹੈ, ਮੈਂ ਕਿਹਾ ਉਹ ਸਾਹਿਬ ਬੇਵਕੂਫ ਜਿਹਾ ਆਪਣਾ, ਦੀਪਕ ਨਾਂ ਸੀ ਉਹਦਾ, ਕਿ ਮੈਂ ਕਿਹਾ ਉਹ ਪਾਗਲ ਜਿਹਾ ਆਪਣਾ ਉਦੋਂ ਵੱਧ ਲੋਕਾਂ ਨੂੰ ਪੈਸੇ ਦੇਈ ਬੈਠਾ ਹੈ।
ਹੂੰ <laughs> ਹਾਂ ਹਾਂ
ਕਦੇ ਕਿਸੇ ਨੂੰ ਕਿਸੇ ਕੋਲ 20-25 ਹਜ਼ਾਰ ਵੱਧ ਗਿਆ ਹੋਇਆ, ਕਿਹੜੇ ਕਿਹਨੇ ਮੋੜਨਾ? ਜਿਹਦੇ ਵੱਧ ਗਏ ਉਹ ਛੱਡ ਕੇ ਤੁਰ ਜਾਂਦੇ ਸੀ।
ਹੂੰ
ਫੇਰ ਮੈਂ ਕਿਹਾ ਨਹੀਂ ਕਿ you come in trucking. ਮੈਂ ਸਾਲ ਜਿੱਦਣ ਅਫੀਸ਼ੀਅਲੀ ਸ਼ੁਰੂ ਕਰਨ ਤੋਂ ਸਾਲ ਕੁ ਬਾਅਦ ਇਹਦੀ ਮੈਂ ਰੀਅਲ ਸਟੇਟ ਮੈਂ ਕਿਹਾ ਛੱਡ ਦੋ ਕਿ you come in trucking.
ਹੂੰ ਉਹਨਾਂ ਨੇ ਰੀਅਲ estate ਕਿੰਨਾ ਚਿਰ ਕੀਤੀ ਫਿਰ ਉਹ?
ਰੀਅਲ estate ਉਹਨਾਂ 1.5-2 ਸਾਲ, ਹਜੇ ਬਿਲਕੁਲ ਨਵੇਂ ਹੀ ਸੀ, ਪਰ ਟਰੱਕਿੰਗ ਮੈਨੂੰ ਘਾਟਾ ਬਾਹਲਾ ਪੈ ਰਿਹਾ ਸੀਗਾ।
ਹੂੰ
ਸੋ I needed somebody, ਆਪਦਾ ਬੰਦਾ ਜਿਹੜਾ ਪੈਸੇ ਸੰਭਾਲੇ, ਬੁੱਕ ਕੀਪਰ ਕਰੇ ਆਪਦੀ। So then she came into trucking ਮੇਰੇ ਨਾਲ।
ਹੂੰ ਤੁਸੀਂ ਇਹ ਚੀਜ਼ ਮੰਨਦੇ ਹੋ, ਕਹਿੰਦੇ ਹੁੰਦਾ ਵੀ ਜਿਹੜਾ ਪਾਰਟਨਰ ਹੁੰਦਾ ਨਾ, ਜਿਵੇਂ ਤੁਹਾਡੇ ਵਾਈਫ ਤੁਹਾਡੇ ਨਾਲ ਨੇ, ਵੀ ਉਹ ਸਟਾਰ ਨਾਲ ਲੈ ਕੇ ਆਉਂਦੇ ਨੇ, ਵੀ ਸਟਾਰ ਚਮਕ ਜਾਂਦੇ ਆ ਉਸ ਚੀਜ਼ ਨੂੰ?
ਬਿਲਕੁਲ ਬਿਲਕੁਲ, 101%, 101%। ਮੈਂ ਦੱਸਿਆ ਨਾ, ਮੈਂ ਜੇ ਵਾਈਫ ਮੇਰੀ ਪੁਸ਼ ਨਾ ਕਰਦੀ, ਮੈਂ ਸ਼ਾਇਦ ਅੱਜ ਵੀ ਐਰੋ ਟਰੱਕ ਸੇਲਸ ਤੇ ਟਰੱਕ ਸੇਲ ਕਰਦਾ ਹੁੰਦਾ। ਮੈਂ ਟਰੱਕਿੰਗ ਤੇ ਮੈਂ ਜੋ ਛੱਡਤੀ ਸੀ, ਮੈਨੂੰ ਸੀ ਮੈਂ ਬਸ ਹੁਣ ਰਿਟਾਇਰ, ਟਰੱਕਿੰਗ ਤੋਂ ਰਿਟਾਇਰਮੈਂਟ ਲੈ ਲਈ।
ਹੂੰ
ਬਟ ਨਹੀਂ, ਸ਼ੀ ਸੈਡ ਕਿ ਉਹਨੇ ਦੇਖਿਆ ਕਿ ਇਹਦੇ 'ਚ ਕੁਛ ਹੈਗੀ ਚੀਜ਼, ਗੋ ਚੱਲ trucking, we should go back in trucking, we should go back in trucking.
ਹੂੰ
ਤੇ thank God ਕਿ ਮੈਂ ਉਹ ਸੁਣ ਲਈ ਤੇ ਹੁਣ ਵੀ ਬਿਨ ਬਲੈਸਡ।
ਉਹਨਾਂ ਨੂੰ ਮਨਾਉਣ ਨੂੰ ਕਿੰਨਾ ਚਿਰ ਲੱਗਿਆ ਤੁਹਾਨੂੰ ਵੀ ਇਸ ਚੀਜ਼ ਨੂੰ ਲੈ ਕੇ?
ਅਸੀਂ 2001 ਚ, ਮੇਰੇ ਖਿਆਲ 2001 ਚ ਪਹਿਲਾ ਟਰੱਕ ਪਾਇਆ ਸੀਗਾ ਤੇ 2007 ਚ ਮੈਂ ਬੰਦ ਕਰਤਾ ਸੀ ਜੀ। 6 6, 6.5, 7 ਸਾਲ ਦੇ ਵਿੱਚ ਫਰੋਮ ਜ਼ੀਰੋ ਟਰੱਕ, 22 ਟ੍ਰੇਲਰਾਂ ਤੋਂ ਅਸੀਂ 80 85 ਟਰੱਕ ਤੇ 100 110 ਟ੍ਰੇਲਰ ਤੇ ਪਹੁੰਚ ਗਏ ਸੀ।
ਹੂੰ ਤੇ ਫਿਰ ਇਹ ਸਾਰਾ ਕੁਝ ਇੰਨਾ ਮੈਨੇਜ ਕਰਨ ਦੇ ਲਈ EMPLOYEES ਵੀ ਲੱਗਦੇ ਨੇ।
EMPLOYEE ਤੇ ਲੱਗਦੇ ਆ ਜੀ।
EMPLOYEES ਦੇ ਵਿੱਚ ਜ਼ਿਆਦਾਤਰ ਤਾਂ ਦੇਖਿਆ ਵੀ ਜਿਹੜੇ ਫੋਰਨਰਸ ਨੇ ਨਾ, ਉਹ ਇੰਡੀਅਨ ਡਿਸਪੈਚਰ ਯੂਜ਼ ਕਰਦੇ ਨੇ, ਵੀ ਇੰਡੀਅਨ ਡਿਸਪੈਚਰ ਅਸੀਂ ਯੂਜ਼ ਕਰਦੇ ਹਾਂ, ਵੀ ਉਹ ਆਪੇ ਨਾਲੇ ਤਨਖਾਹ ਘੱਟ ਦੇਣੀ ਪਊਗੀ ਤੇ ਨਾਲੇ ਆਪਣਾ ਖਰਚਾ ਵੀ ਘੱਟ ਹੋਊਗਾ।
ਰਾਈਟ ਜੀ।
ਵੀ ਤੁਸੀਂ ਵੀ ਐਂ ਕਰਦੇ ਸੀ?
ਨਹੀਂ ਜੀ, ਉਦੋਂ ਸਾਡੇ ਟਾਈਮ ਤੇ ਇੰਨਾ ਹੈ ਨਹੀਂ ਸੀ। ਸਾਡੇ ਟਾਈਮ ਤਾਂ ਉਦੋਂ 2001 ਚ ਉਦੋਂ ਇੰਨਾ ਨੈਟ ਸੁੱਟ ਇੰਨਾ ਵਧੀਆ ਹੈ ਨਹੀਂ ਸੀ।
ਹੂੰ
GPS, UPS ਸੀ ਬਾਅਦ ਚ ਸ਼ੁਰੂ ਹੋਇਆ, ਜ਼ਿਆਦਾ ਸ਼ੁਰੂ ਹੋਇਆ। ਸੋ ਮੇਰੇ ਤਾਂ ਸਾਰੇ EMPLOYEES ਜਿਹੜੇ ਮੇਰੇ ਡਰਾਈਵਰਸ, ਮੇਰੇ 80% ਇੰਡੀਅਨ ਸੀ। 100 ਚੋਂ ਲਾ ਲਓ ਜੇ 80% ਮੇਰੇ ਇੰਡੀਅਨ ਸੀ, ਬਾਕੀ ਗੋਰੇ ਸੀ, ਮੈਕਸੀਕੇ ਸੀ। ਮੇਰਾ ਆਫਿਸ ਸਟਾਫ ਸਾਰਾ ਟੋਟਲ ਅਮਰੀਕਨ। ਡਿਸਪੈਚਰ ਮੈਂ ਆਬਵੀਅਸਲੀ ਮੈਂ ਤਾਂ ਉੱਥੇ ਸੀਗਾ ਹੀ ਸੀਗਾ ਆਪਣੇ ਪੰਜਾਬੀਆਂ ਵਾਸਤੇ, ਤੇ ਜਿਹੜਿਆਂ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਸੀ ਉਹਨਾਂ ਵਾਸਤੇ ਮੈਂ ਸੀ। ਬਾਕੀ ਮੇਰੇ ਦੋ ਡਿਸਪੈਚਰ ਅੱਡ ਰੱਖੇ ਹੋਏ ਸੀ, ਜਿਹੜੇ ਗੋਰੇ, ਜਿਹੜੇ ਸਾਡੇ ਮੁੰਡੇ ਨੂੰ ਦੱਸਣਾ ਕਿ ਹਾਂ ਵੀ ਤੂੰ ਇੱਥੋਂ ਆ ਤੇ ਟ੍ਰੇਲਰ ਡ੍ਰੌਪ ਕਰ ਦੇ, ਇੱਥੋਂ ਆ ਚੱਕ ਲਾ ਤੇ ਆਹ ਕਰਨ ਵਾਸਤੇ।
ਅੱਛਾ, ਇਹ ਸਭ ਤੋਂ ਵੱਧ ਤੁਸੀਂ ਕੀ ਮੰਨਦੇ ਵੀ ਜਿਹੜੇ ਮਿਹਨਤੀ ਨੇ, ਵੀ ਉਹ ਗੋਰੇ ਵੱਧ ਮਿਹਨਤੀ ਨੇ ਜਾਂ ਪੰਜਾਬੀ ਨੇ?
ਨਹੀਂ, ਪੰਜਾਬੀ ਤੇ ਮੈਕਸੀਕੇ।
ਸਭ ਤੋਂ ਵੱਧ ਜਿਹੜੇ ਮਿਹਨਤੀ ਨੇ।
ਹਾਂ ਹਾਂ, ਮਿਹਨਤੀ। ਪੰਜਾਬੀਆਂ, ਗੋਰਿਆਂ ਨੇ ਤਾਂ ਜਦੋਂ ਵੇਖਿਆ 8 ਘੰਟੇ ਪੂਰੇ ਹੋ ਗਏ, ਉਹਨਾਂ ਨੇ ਟਰੱਕ ਖੜ੍ਹਾ ਕਰਕੇ ਆਰਾਮ ਨਾਲ ਰੈਸਟ ਕਰ ਲੈਣਾ, ਜਿੰਨੀ ਲੌਗ ਬੁੱਕ ਅਲਾਓ ਕਰਦੀ ਹੈ।
ਹੂੰ ਹੂੰ
ਸਾਡੇ ਵੇਲੇ ਤਾਂ ਬਹੁਤ ਉਦੋਂ ਟਾਈਮ ਕਰਦੇ ਸੀ ਕਿ ਉਦੋਂ ਬੰਦੇ 24-24 ਘੰਟੇ ਵੀ ਚਲਾਈ ਜਾਂਦੇ ਸੀ। ਹੁਣ ਤਾਂ ਬਹੁਤ ਸਟ੍ਰਿਕਟ ਹੋ ਗਿਆ ਤੇ ਮੈਨੂੰ ਪਤਾ ਨਹੀਂ, ਹੁਣ ਤਾਂ ਮੈਨੂੰ ਆਏ ਨੂੰ 18 ਸਾਲ ਹੋ ਗਏ ਜੀ, ਪਰ ਹੁਣ ਜਿਵੇਂ ਸੁਣਿਆ ਕਿ ਆਟੋ ਲੌਗਸ ਹੈ, ਜਦੋਂ ਟਰੱਕ ਸਟਾਰਟ ਹੋਣਾ ਉਦੋਂ ਆਪੇ ਲੌਗ ਬੁੱਕ ਸ਼ੁਰੂ ਹੋ ਜਾਣੀ ਹੈ।
ਹੂੰ
ਸਾਡੇ ਵੇਲੇ ਤਾਂ ਉਹ ਕਈ ਬੰਦਿਆਂ ਨੇ ਜਿਹੜੇ ਗੋਰੇ ਇੱਕ ਅੱਧਾ ਗੇੜਾ ਲਾਉਂਦੇ ਸੀ LA ਦਾ ਜਿੱਥੋਂ ਅਸੀਂ ਸੀਗੇ, ਮੇਰਾ ਬੰਦਾ ਦੋ ਗੇੜੇ ਰਾਊਂਡ ਟ੍ਰਿਪ ਲਾ ਦਿੰਦਾ ਸੀ ਆਉਣ ਜਾਣ ਦੇ ਜੀ LA ਦੇ।
ਹੂੰ ਹੂੰ
ਕਿਉਂਕਿ ਸਾਡੇ ਲੋਡਡ ਟ੍ਰੇਲਰ ਖੜ੍ਹੇ ਹੁੰਦੇ ਸੀ, ਉਹਨੇ ਸਵੇਰੇ ਨਿਕਲਣਾ, ਉਹਨੂੰ ਉਸੇ ਹਿਸਾਬ ਨਾਲ ਲੋਡ ਦੇਣਾ। ਜਿਹੜਾ ਮੁੰਡਾ ਹਾਰਡ ਵਰਕਿੰਗ ਸੀ, ਉਹਨੂੰ ਲੋਡ ਉਸੇ ਹਿਸਾਬ ਦੇਣਾ ਕਿ ਇੱਕ ਜਿੱਥੇ ਪਤਾ ਸਾਨੂੰ ਛੇਤੀ ਖਾਲੀ ਹੋ ਜਾਂਦਾ, ਉਹਨੇ ਉੱਥੇ ਟ੍ਰੇਲਰ ਡਰੋਪ ਕਰਦਾ ਖਾਲੀ ਕਰਨਾ, ਭਰਿਆ ਲੋਡ ਟ੍ਰੇਲਰ ਚੱਕਣਾ ਅਤੇ ਫਿਰ ਉਹ ਡਰੋਪ ਕਰ ਗਿਆ, ਦੂਜਾ ਉੱਥੋਂ ਲੱਦ ਕੇ ਵਾਪਸ। ਮਤਲਬ 24 ਘੰਟਿਆਂ 'ਚ ਉਹਨੇ ਲਾਸ ਐਂਜਲਸ ਦੇ ਦੋ ਗੇੜੇ ਲਾ ਦਿੰਦਾ ਇਹ ਬੰਦਾ।
ਹੂੰ ਹੂੰ ਪਰ ਉਹ ਕਹਿੰਦੇ ਕਹਿੰਦੇ ਵੀ ਗੋਰੇ ਈਜ਼ੀ ਲੈਂਦੇ ਹਰ ਇੱਕ ਚੀਜ਼ ਨੂੰ, ਆਪਣੇ ਉਵੇਂ ਨਹੀਂ ਲੈਂਦੇ ਹੈਗੇ।
ਇੱਕ ਮੁੰਡਾ ਮੇਰੇ ਕੋਲ ਸੀਗਾ ਇਹੋ ਜਿਹਾ ਪੰਜਾਬੀ। ਗੋਰੇ ਹਰ ਚੀਜ਼ ਲੈਂਦੇ, ਆਪਣੇ ਤਾਂ ਕਹਿੰਦੇ ਬਸ ਕੰਮ ਦੇਈ ਚੱਲੋ, ਕੰਮ ਦੇਈ ਚੱਲੋ।
ਹੂੰ
ਜੋ ਮੈਂ ਵੀ ਸਿੰਗਲ ਸੀ ਬਿਫੋਰ ਟਰੱਕਿੰਗ ਸ਼ੁਰੂ ਕੀਤੀ ਸੀ, ਮੈਂ ਵੀ ਉਹਨਾਂ ਵਰਗਾ ਹੀ ਸੀ।
ਹੂੰ
ਮੇਰੇ ਜਿਹੜੇ ਪਹਿਲੇ ਜਿੱਥੇ ਮੇਰੀ ਜੌਬ ਸੀ, ਮੇਰੇ ਦਾਦਾ ਜੀ ਦਾ ਫਰੈਂਡ ਸੀ ਬੰਦਾ, ਹਾਇਰ ਹੋਣ ਤੋਂ ਬਾਅਦ ਪਤਾ ਲੱਗਿਆ।
ਹੂੰ ਹੂੰ
ਉਹਨੇ ਮੈਨੂੰ ਕਹਿਣਾ ਕਿ ਬੇਟਾ ਤੂੰ ਰੈਸਟ ਕਰ ਲਾ। ਮੈਂ ਉਦੋਂ ਸੀਗਾ ਮੇਰੇ ਖਿਆਲ 18 ਦਾ ਵੀ ਨਹੀਂ ਹੋਇਆ ਸੀ ਅਜੇ, ਅਤੇ ਮੈਂ ਕਹਿਣਾ ਅੰਕਲ ਤੁਸੀਂ ਲੋਡ ਦਿਓ ਮੈਨੂੰ, ਮੈਂ ਰੈਸਟ ਰੂਸਟ ਛੱਡੋ, ਤੁਸੀਂ ਲੋਡ ਦਿਓ ਕਿ ਸਾਰੇ ਪਾਸੇ ਜਿਵੇਂ 18 ਤੋਂ ਥੱਲੇ ਤੁਸੀਂ ਬੰਦਾ ਸਟੇਟ ਛੱਡ ਕੇ ਨਹੀਂ ਜਾ ਸਕਦਾ।
ਹੂੰ ਹੂੰ
ਮੈਂ ਤਾਂ ਉਹ ਵੀ ਤੁਰਿਆ ਫਿਰਦਾ ਰਹਿੰਦਾ ਸੀ, ਕੋਈ ਟੈਨਸ਼ਨ ਨਹੀਂ, ਕੋਈ ਨਹੀਂ, ਕੌਨਫੀਡੈਂਸ ਬਹੁਤ ਸੀ ਕਿ ਤੁਸੀਂ ਲੋਡ ਦਿਓ ਕਿ ਹਾਂ ਕਿ ਮੈਂ ਦੱਸਿਆ ਨਾ, ਮੈਨੂੰ ਸੀ ਕਿ ਮੈਂ ਕੁਛ ਬਣ ਕੇ ਦਿਖਾਉਣਾ, ਹਾਂ ਕੁਝ ਬਣ ਕੇ ਦਿਖਾਉਣਾ ਹੈ।
ਹੂੰ ਇੱਕ ਜਨੂੰਨ ਸੀਗਾ ਵਿੱਚ ਉਹਦੇ, ਬਣੀਏ।
So I was very hard working ਜੀ।
ਅੱਛਾ, ਇੱਕ ਇਹ ਵੀ ਆ ਮਿੱਥ ਬਣੀ ਹੋਈ ਆ ਵੀ ਕਹਿੰਦੇ ਵੀ ਜਿਵੇਂ ਤੁਸੀਂ ਹੁਣ ਦੱਸਿਆ ਵੀ ਲੌਗ ਬੁੱਕ ਜਿਹੜੀ ਤੁਸੀਂ ਯੂਜ਼ ਕਰਦੇ ਹੋ, ਇੱਕ ਪੈਣ ਦਾ ਵੀ ਟਾਈਮ ਹੈ ਡਰਾਈਵਰ ਦੇ ਵੀ 4 ਘੰਟੇ ਰੈਸਟ ਜ਼ਰੂਰੀ ਤਾਂ ਹੈਗੀ ਹੈਗੀ ਹੈ, 8 ਘੰਟੇ ਜ਼ਰੂਰੀ ਆ ਵੀ ਕਿਤੇ ਵੀ ਲੋਡ ਲੈ ਕੇ ਚੱਲਿਓ 24 ਆਵਰ ਨੇ ਤਾਂ ਉਹਦੇ ਵਿੱਚੋਂ।
ਉਹੀ 8 ਘੰਟੇ ਜ਼ਰੂਰੀ ਹੈ ਜੀ, 8 ਘੰਟੇ ਜ਼ਰੂਰੀ ਹੈ ਕਿ ਤੁਸੀਂ ਤੁਹਾਡੇ ਤੋਂ ਉਦੋਂ ਤਾਂ ਸੀਗਾ ਕਿ ਤੁਸੀਂ 11 ਘੰਟੇ ਚਲਾ ਸਕਦੇ ਹੋ ਮੇਰੇ ਖਿਆਲ।
ਹੂੰ
ਫਿਰ ਤੁਹਾਡੇ ਕੋਲ ਹੁੰਦਾ ਕਿ ਤੁਹਾਨੂੰ 11 ਘੰਟਿਆਂ ਤੁਸੀਂ ਇੰਨੀਆਂ ਬ੍ਰੇਕਾਂ ਤੁਹਾਨੂੰ ਮੈਂਡੇਟਰੀ ਹੈ, ਅਤੇ ਬਾਅਦ 'ਚ ਜੇ 11 ਘੰਟੇ ਚਲਾ ਲਏ ਫਿਰ ਤੁਹਾਡਾ ਮੈਂਡੇਟਰੀ ਪੱਕਾ ਨਹੀਂ ਮੈਨੂੰ ਚੇਤੇ ਹੁਣ 6 ਘੰਟੇ ਸੀ ਜਾਂ 8 ਘੰਟੇ, ਤੁਹਾਨੂੰ ਮੈਂਡੇਟਰੀ ਸਲੀਪਰ ਬਰਥ ਜਾਣਾ ਹੀ ਪੈਣਾ।
ਓਕੇ।
ਚਾਹੇ ਤੁਸੀਂ ਸੌਂ ਚਾਹੇ ਨਾ ਸੌਂ, ਜਾਅਲੀ ਕਾਗਜ਼ ਬਣਾਓ, ਤੁਹਾਨੂੰ ਜਾਣਾ ਹੀ ਪੈਣਾ ਹੈ। ਕਾਗਜ਼ਾਂ ਦੇ ਵਿੱਚ ਤੁਹਾਨੂੰ ਸ਼ੋਅ ਕਰਨਾ ਹੀ ਪੈਣਾ ਕਿ ਮੈਂ 8 ਘੰਟੇ ਸੁੱਤਾ।
ਤੇ ਜੇ ਮੰਨ ਲਓ ਕਿ ਜਿਹੜਾ ਨਹੀਂ ਹੈ ਫੋਲੋ ਕਰਦਾ ਫਿਰ ਉਹ?
ਉਹ ਹੇਰਾਫੇਰੀ ਕਰਕੇ ਬਣਾ ਦਿੰਦੇ, ਕਦੇ ਕਿਤਾਬਾਂ ਬਣਾ।
ਐਕਸ਼ਨਸ ਤਾਂ ਹੁੰਦੇ ਹੋਣਗੇ ਇਹਨਾਂ ਤੇ?
ਫੜੇ ਨਹੀਂ ਜਾਂਦੇ ਜੀ, ਆਪਣੇ ਬੰਦੇ ਚਲਾਕ ਹੀ ਨੇ ਜੀ ਆਪਣਾ ਕਿ ਮੇਰੇ ਲੋਡ, ਮੈਂ ਸਰ ਮੇਰੇ ਲੋਡ ਪੱਕੇ ਸੀ ਜੀ।
ਪੰਜਾਬੀ ਚਲਾਕ ਨੇ।
ਮੇਰਾ ਲੋਡ ਮੰਡੇ ਨੂੰ ਮੈਨੂੰ 11, ਮੈਂ ਮੰਡੇ ਚੁਕਾਉਣਾ ਤੇ ਉਹਨੇ ਥਰਸਡੇ ਡੈਲਸ ਲਾਉਣਾ ਹੈ। ਤੇ ਸਾਡੇ ਜਿਹੜੇ ਬੰਦੇ ਸੀ ਪੁਰਾਣੇ, ਉਹਨਾਂ ਨੇ ਬੁੱਧਵਾਰ ਤੁਰਨਾ ਹੈ। ਜਿਵੇਂ ਮੰਡੇ ਨਾਈਟ, ਟਿਊਜ਼ਡੇ ਨਾਈਟ ਤੁਰਨਾ ਹੈ ਤੇ ਥਰਸਡੇ ਮਾਰਨਿੰਗ ਜਾ ਕੇ ਡੈਲਸ ਲੋਡ ਲਾ ਦੇਣਾ ਹੈ। ਸਰਕਾਰ ਵੱਲੋਂ ਤੁਹਾਨੂੰ ਇੰਨਾ ਟਾਈਮ ਚਾਹੀਦਾ ਕਿ ਤੁਸੀਂ ਮੰਡੇ ਚੱਕ ਕੇ ਬੁੱਧਵਾਰ ਰਾਤ ਸ਼ਾਮ ਤੱਕ ਉੱਥੇ ਪਹੁੰਚ ਸਕਦੇ ਹੋ। ਉਹ ਸਾਡੇ ਮੁੰਡੇ ਸੀ, ਜਿਹੜੇ ਬੰਦੇ ਸੀ, ਉਹਨਾਂ ਨੇ ਟਿਊਜ਼ਡੇ ਰਾਤ ਨੂੰ ਤੁਰਨਾ 12 ਕੁ ਵਜੇ ਤੇ ਥਰਸਡੇ ਮਾਰਨਿੰਗ ਜਾ ਕੇ ਲੋਡ ਡੈਲਸ ਲਾ ਦੇਣਾ ਕਿ ਮਤਲਬ ਡੇਢ ਘੰਟਾ ਹੋਣਾ, ਡੇਢ ਦਿਨ ਘਰੇ ਹੀ ਬੈਠੇ ਰਹਿਣਾ, ਰੈਸਟ ਆ ਤੇ ਚਲੋ ਫੈਮਿਲੀ ਕੋਲ ਬੈਠੋ।
ਤੇ ਇਹ ਤਾਂ ਮੰਨਦੇ ਹੋ ਇਸ ਚੀਜ਼ ਨੂੰ ਵੀ ਹਾਂ ਵੀ ਪੰਜਾਬੀਆਂ ਨੇ ਜਿਹੜੀ ਮਿਹਨਤ ਕੀਤੀ ਆ ਬਾਹਰ ਕੰਟਰੀਜ਼ ਦੇ ਵਿੱਚ ਜਾ ਕੇ, ਇਸੇ ਕਰਕੇ ਪੰਜਾਬ ਵੀ ਜਿਹੜਾ ਅੰਦਰ ਘਰ ਜਿਹੜੇ ਚੱਲਦੇ ਪਏ ਨੇ ਇਸੇ ਕਰਕੇ?
ਬਿਲਕੁਲ ਜੀ, ਬਿਲਕੁਲ। ਜਿਹੜੇ ਆਪਣੇ ਮੁੰਡੇ ਹਾਰਡ ਵਰਕਿੰਗ ਆ, ਮੇਰੇ ਜੋ ਕਈ ਮੁੰਡੇ ਸੀ ਜਿਨ੍ਹਾਂ ਨੇ ਮੇਰੇ ਕੋਲ ਪਹਿਲਾਂ ਕੰਮ ਕਰਨਾ, ਮੁੜ ਕੇ ਦੋ ਦੋ ਤਿੰਨ ਤਿੰਨ ਟਰੱਕ ਪਾ ਲੈਣੇ ਜੀ ਪੈਸੇ ਕਮਾ ਕੇ।
ਸਾਈਲੈਂਟ।
ਕਿ ਹਾਰਡ ਵਰਕ ਤਾਂ ਆਪਣੇ ਕਰਦੇ ਕਰਦੇ, ਕੋਈ ਸ਼ੱਕ ਨਹੀਂ ਜੀ।
ਇੱਕ ਇਹ ਵੀ ਆ, ਖਬਰਾਂ ਸੁਣਦੇ ਹਾਂ ਅਸੀਂ ਵੀ ਜਿਹੜੇ ਪੰਜਾਬੀ ਨੇ ਟਰੱਕ ਡਰਾਈਵਰਸ ਜਿਹੜੇ ਹੈਗੇ ਨੇ ਜਾਂ ਜਿਨ੍ਹਾਂ ਨੇ ਟਰੱਕ ਪਾਇਆ ਵਾ, ਉਹਨਾਂ ਨੂੰ ਕਈ ਮਾਫੀਆਸ ਟੱਕਰ ਜਾਂਦੇ ਨੇ ਵੀ ਅਸੀਂ ਤੁਹਾਨੂੰ ਇੰਨੇ ਪੈਸੇ ਦੇਵਾਂਗੇ ਵੀ ਡਰੱਗਸ ਸਪਲਾਈ ਕਰਨੇ ਆ, ਬਾਰਡਰ ਕ੍ਰਾਸ ਕਰਨਾ ਆ।
ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਬਹੁਤ ਛੇਤੀ ਉੱਤੇ ਜਾਣਾ ਹੈ, ਸ਼ਾਰਟਕਟਸ ਹੈ, ਸ਼ਾਰਟਕਟ ਜਦੋਂ ਮਰਜ਼ੀ ਲੈ ਲਓ ਜੀ, ਉਹ ਤਾਂ ਜਿਹੜਾ ਮਰਜ਼ੀ ਕਰ ਸਕਦਾ ਜੀ ਉਹ ਤਾਂ।
ਕੋਈ ਹੁੰਦੇ ਸੀ ਇੱਦਾਂ ਦੇ ਕੇਸਿਸ ਕਦੇ ਕਿਸੇ ਨਾਲ ਹੋਏ ਹੋਣ ਨਾਲ ਤੁਹਾਡੇ?
ਜਦੋਂ ਤੁਹਾਡਾ ਦਿਮਾਗ ਪਾਸੇ, ਜਿਹੜਾ ਦਿਮਾਗ ਪਾਸੇ ਹੋਣਾ ਕਿ ਮੈਂ ਕਰਨਾ, ਬੰਦਾ ਰਾਹ ਆਪੇ ਲੱਭ ਲੈਂਦਾ ਜੀ।
ਤੁਹਾਡਾ ਨਹੀਂ ਕਦੇ ਮਨ ਕੀਤਾ ਵੀ ਈਜ਼ੀ ਮਨੀ ਆਵੇ?
ਨੋ, ਮੈਂ ਤਾਂ ਪਹਿਲਾਂ ਤੁਸੀਂ ਮੈਂ ਕਿਹਾ ਮੈਂ ਜੇਲ੍ਹ ਨਹੀਂ ਕੱਟ ਸਕਦਾ, ਮੈਂ ਸੁਸਾਈਡ ਕਰ ਲੂੰ, ਮੈਂ ਜੇਲ੍ਹ ਨਹੀਂ ਜਾਣਾ।
ਹੂੰ।
ਆਪਾਂ ਸਿੱਧੇ ਰਾਹ ਜਾਣਾ ਕਿ ਫਾਈਨ ਹੋ ਜਿਵੇਂ ਇਵਨ ਲੌਗ ਬੁੱਕਸ ਦੇ ਹੀ ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਲੌਗ ਬੁੱਕ ਬਣਾ ਕੇ ਦਿਓ ਕਾਕਾ ਜੀ, ਫਾਈਨ ਹੋਗਾ ਤੁਹਾਨੂੰ ਨਾਲ ਹੋਣਾ, ਮੈਨੂੰ ਤਾਂ ਹੋਣਾ ਹੀ ਹੋਣਾ, ਤੁਹਾਨੂੰ ਵੀ ਨਾਲ ਹੋਣਾ ਕਿ ਮੈਂ ਗਲਤ ਕੰਮ ਨਹੀਂ ਕਰਨਾ। ਤੁਹਾਨੂੰ ਮੈਂ ਇੰਨਾ ਟਾਈਮ ਇਸੇ ਕਰਕੇ ਦੇ ਰਿਹਾ ਕਿ ਤੁਹਾਡੇ ਕੋਲੇ ਪੂਰਾ ਟਾਈਮ ਹੈ ਕਿ ਮੈਨੂੰ ਕਦੇ ਇਹ ਨਾ ਹੋ ਸਕੇ ਕਿ ਇੱਕ ਮੈਨੂੰ ਗਿਲਟੀ ਫੀਲ ਹੋ, ਯਾਰ ਮੈਂ ਬੰਦੇ ਨੂੰ ਧੱਕੇ ਨਾਲ ਤੋਰਤਾ ਕਿ ਤੂੰ ਨਹੀਂ ਵੀ ਆ ਹੁਣੇ ਚੱਕ ਤੇ ਸਵੇਰੇ ਲਾਹੁਣਾ ਬਿਨਾਂ ਸੁੱਤੇ।
ਹੂੰ।
ਅਸੀਂ ਉਹ ਨਹੀਂ ਕਰਦਾ ਸੀ ਮੈਂ ਕਿ ਹਮੇਸ਼ਾ ਟਾਈਮ ਦੇਣਾ ਕਿ ਆਪਦੀ ਕੌਨਸ਼ੀਅਸ ਕਲੀਨ ਰਵੇ।
ਹੂੰ। ਹੂੰ।
That was my always goal ਕਿ ਜੇ ਆਪਾਂ ਕੋਈ ਗਲਤੀ ਕਰਦੇ ਹਾਂ, ਆਪਾਂ ਗੁਰੂ ਘਰ ਜਾ ਕੇ ਮਾਫੀ ਤਾਂ ਮੰਗ ਸਕਦੇ ਹਾਂ ਨਾ।
ਹੂੰ। ਹੂੰ।
ਜੇ ਆਪਾਂ ਕਿਸੇ ਨੂੰ ਧੱਕੇ ਨਾਲ ਕਰਾਵਾਂਗੇ, ਉਹ ਗਲਤੀ ਤਾਂ ਨਹੀਂ ਹੈ, ਉਹ ਫੋਰਸ ਆ, ਉਹਦੀ ਆਪਾਂ ਮਾਫੀ ਨਹੀਂ ਮੰਗ ਸਕਦੇ।
ਹੂੰ।
ਸੋ ਮੇਰਾ ਸ਼ੁਰੂ ਤੋਂ ਰਿਹਾ ਕਿ ਉਹ ਚੀਜ਼ ਕਰੋ, ਜੇ ਗਲਤੀ ਦਾ ਕਿਸੇ ਦਾ ਮਾੜਾ ਹੋ ਜਾਵੇ, ਬੰਦਾ ਸੌਰੀ ਮੰਗ ਸਕਦਾ।
ਹੂੰ।
ਤੁਸੀਂ ਸੋਚ ਕੇ ਮੰਗੋਗੇ ਤਾਂ ਗੁਰਦੁਆਰੇ ਜਾ ਕੇ ਵੀ।